ਕਿਹਦੇ ਹੱਥ ਸੁਨੇਹਾ ਘੱਲਾਂ। ਸਦੀਆਂ ਸਦੀਆਂ ਦੀ ਪਿਆਸ ਜੋ ਮੁੱਕਣ ਚ ਨਾ ਆਵੇ, ਉਹ ਝਰਨਾ ਵਗਦਾ ਮੇਰੇ ਅੰਦਰ ਜੋ ਸੁੱਕਣ ਚ ਨਾ ਆਵੇ। ਸਦੀਆਂ ਦੀ ਪਿਆਸ ਜੋ ਮੁੱਕਣ ਚ ਨਾ ਆਵੇ, ਉਹ ਝਰਨਾ ਵਗਦਾ ਮੇਰੇ ਅੰਦਰ ਜੋ ਸੁੱਕਣ ਚ ਨਾ ਆਵੇ। ਦਰਿਆ ਦਾ ਸਾਥੀ ਸਾਗਰ ਨੂੰ ਮਿਲਿਆ ਰੁਕਣ ਚ ਨਾ ਆਵੇ, ਕਿਵੇਂ ਖੁਦ ਨੂੰ ਮੈਂ ਝੱਲਾਂ, ਮਨ ਵਿੱਚ ਪੈਣ ਕੜੱਲਾਂ, ਕਿਹਦੇ ਨਾਲ ਕਰਾਂ ਮੈਂ ਗੱਲਾਂ, ਕਿਹਦੇ ਨਾਲ ਕਰਾਂ ਮੈਂ ਗੱਲਾਂ। ਅੱਥਰੇ ਸੁਭਾਅ ਨੇ ਅੱਥਰੇ ਸ਼ੌਂਕ ਪਾਲ ਲਏ, ਅੱਥਰੇ ਸੁਭਾਅ ਨੇ ਅੱਥਰੇ ਸ਼ੌਂਕ ਪਾਲ ਲਏ, ਕਿੱਥੋਂ ਤੱਕ ਸੁਪਨਿਆਂ ਨੇ ਖੰਭ ਖਿਲਾਰ ਲਏ, ਕਿੱਥੋਂ ਤੱਕ ਸੁਪਨਿਆਂ ਨੇ ਖੰਭ ਖਿਲਾਰ ਲਏ। ਕਿਹੜਾ ਰਾਹ ਮੈਂ ਮੱਲਾਂ, ਮਨ ਵਿੱਚ ਪੈਣ ਕੜੱਲਾਂ, ਕਿਹਦੇ ਨਾਲ ਕਰਾਂ ਮੈਂ ਗੱਲਾਂ। ਅਸੀਂ ਦਰਖਤਾਂ ਵਾਂਗ ਜਿਉਣ ਲੱਗੇ, ਅਸੀਂ ਦਰਖਤਾਂ ਵਾਂਗ ਜਿਉਣ ਲੱਗੇ, ਅਸੀਂ ਗੀਤ ਲਿਖਣ ਤੇ ਗਾਉਣ ਲੱਗੇ, ਅਸੀਂ ਗੀਤ ਲਿਖਣ ਤੇ ਗਾਉਣ ਲੱਗੇ, ਅਸੀਂ ਆਪਣੇ ਸਾਜ਼ ਵਜਾਉਣ ਲੱਗੇ, ਅਸੀਂ ਆਪਣੇ ਸਾਜ਼ ਵਜਾਉਣ ਲੱਗੇ, ਸਾਥੋਂ ਬਣਿਆ ਗਿਆ ਨਾ ਵੱਲਾਂ, ਮਨ ਵਿੱਚ ਪੈਣ ਕੜੱਲਾਂ, ਕਿਹਦੇ ਨਾਲ ਕਰਾਂ ਮੈਂ ਗੱਲਾਂ, ਕਿਹਦੇ ਨਾਲ ਕਰਾਂ ਮੈਂ ਗੱਲਾਂ। ਇੱਕ ਛੋਟੀ ਜਿਹੀ ਕਵਿਤਾ ਹੈ, ਦੁਆ। ਖੁੱਲੀਆਂ ਹਵਾਵਾਂ 'ਚ ਤੁਸੀਂ ਸਾਹ ਲੈਣਾ, ਖੁੱਲੀਆਂ ਹਵਾਵਾਂ 'ਚ ਤੁਸੀਂ ਸਾਹ ਲੈਣਾ, ਹਰ ਇੱਕ ਦੀ ਮੁਹੱਬਤ ਤੇ ਦਵਾ ਲੈਣਾ, ਹਰ ਇੱਕ ਦੀ ਮੁਹੱਬਤ ਤੇ ਦਵਾ ਲੈਣਾ, ਸਾਦਗੀ ਦੇ ਨਾਲ ਰੂਹਾਂ ਨੂੰ ਛੋਹ ਲੈਣਾ, ਸਾਦਗੀ ਦੇ ਨਾਲ ਰੂਹਾਂ ਨੂੰ ਛੋਹ ਲੈਣਾ, ਅੱਖਾਂ ਵਿੱਚ ਖਵਾਬ ਸੰਜੋ ਲੈਣਾ। ਚੰਨ ਤੋਂ ਲੈ ਚਾਨਣੀ, ਚੰਨ ਤੋਂ ਲੈ ਚਾਨਣੀ, ਕੁਦਰਤ ਦਾ ਮੋਹ ਲੈਣਾ, ਇਨਸਾਨ ਬਣਨ ਦੀ ਚਾਹ ਚਿੱਤ ਚ ਪਰੋ ਲੈਣਾ, ਇਨਸਾਨ ਬਣਨ ਦੀ ਚਾਹ ਚਿੱਤ ਚ ਪਰੋ ਲੈਣਾ। ਮੇਰੀ ਕਲਮ ਦੇ ਸ਼ਬਦ ਸੱਚ ਬੋਲਦੇ, ਇਹ ਮੇਰੇ ਤੇ ਨਹੀਂ ਗਏ। ਧੰਨਵਾਦ।